ਹੁਣੇ ਮੌਜੂਦਾ Ludhiana ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਗੁੰ/ਡਾ.ਗ/ਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ।
ਮੇਰੇ ਸਾਹਮਣੇ ਮੈਂ ਦੇਖ ਰਿਹਾ ਦੋ ਮੁੰਡੇ ਭੱਜੇ ਸੀਗੇ ਇੱਥੇ ਪਿੱਛੇ, ਜਦੋਂ ਕਿ ਮੈਂ ਦੇਖ ਰਿਹਾ ਇੱਕ ਨੇ ਪਹਿਲੇ ਸਿਰ ਦੇ ਵਿੱਚ ਮਾਰਿਆ, ਉਹਨੇ ਵਾਰ ਕੀਤਾ, ਉਹਦੇ ਸਿਰ ਤੇ ਟੱਕ ਲੱਗਿਆ, ਉਹ ਡਿੱਗ ਗਿਆ। ਦੂਜੇ ਮੁੰਡੇ ਲੈ ਕੇ ਜਿਹੜਾ ਮੱਧਰਾ ਸੀ ਉਹਨੇ ਲੈ ਕੇ ਉਹਦੇ ਟੱਕ ਮਾਰਤੀ। ਇੰਨੇ ਨੂੰ ਉਹ ਭੱਜ ਲਏ ਉੱਥੇ। ਇੰਨੇ ਨੂੰ ਜਦੋਂ ਪਰਚਾ ਕਰਾਉਣ ਗਿਆ, ਜਦੋਂ ਦੇਖਿਆ ਪਹਿਲੇ ਕਿਰਪਾਨਾਂ ਥੱਲੇ ਡਿੱਗੀਆਂ ਤੇ ਇੰਨੇ ਨੂੰ ਉਹ ਭੱਜ ਲਏ ਉਧਰ ਨੂੰ ਸਾਰੇ।
ਫਹਬੋ ਵਾਲੀ ਕੁੱਟਿਆ ਇਹਨਾਂ ਨੇ। ਮੈਂ ਕਿਹਾ ਚਲੋ ਪਰਚਾ ਕਰਾ ਦਿੰਨੇ ਆ। ਪਰਚਾ ਕਰਾਉਣਗੇ, ਇੱਥੇ ਪਹਿਲਾਂ ਖੜੇ ਘੇਰ ਕੇ ਚਾਰ ਪੰਜ ਜਨਾਨੀਆਂ ਸੀ ਦ- ਅ,
ਜਿਹੜੇ ਦੋਵੇਂ ਭਰਾ ਨੇ, ਇੱਕ ਦੇ ਸੱਟਾਂ ਵੀ ਵੱਜੀਆਂ ਹੋਈਆਂ ਨੇ।
ਦੋ, ਹਾਂ, ਉਹਦੇ ਉਹਦੇ ਜ਼ਿਆਦਾ ਮਾਰੀਆਂ ਇੱਥੇ।
ਕਦੀ ਉਹ ਆਪਣਾ ਦੂਜੀ ਪਾਰਟੀ ਉਧਰ ਨੂੰ ਭੱਜਦੀ ਸੀ, ਇਹ ਕਿਰਪਾਨਾਂ ਲੈ ਕੇ ਪਿੱਛੇ ਭੱਜਦੇ ਸੀ। ਮੁੜ ਕੇ ਉਹਨਾਂ ਨੇ ਕਿਰਪਾਨਾਂ ਕਰ ਲਈਆਂ, ਇੱਧਰ ਨੂੰ ਆਏ, ਪਬਲਿਕ ਇੱਧਰ ਨੂੰ।
ਇਹ ਤਾਂ ਅੰਦਰ ਪਰਚਾ ਕਰਾਉਣ ਜਾ ਹੀ ਰਹੇ ਸੀ ਅਜੇ। ਜਿਹੜਾ ਦੂਜਾ ਮੁੰਡਾ ਸੀ ਵਾਈਟ ਟੀ-ਸ਼ਰਟ ਵਾਲਾ, ਜਿਹੜਾ ਅੰਦਰ ਭੱਜਿਆ ਵਾ, ਉਹਦੇ ਮਾਰੀਆਂ ਉਹਨਾਂ ਨੇ, ਉੱਥੇ ਲਟਾ ਕੇ ਮਾਰਿਆ ਉਹਨੂੰ ਵਿਚਾਰੇ ਨੂੰ।
ਚਲੋ ਆਪਸ 'ਚ ਲੜ ਰਹੇ ਸੀ, ਅਸੀਂ ਵਿੱਚ ਨਹੀਂ ਗਏ। ਜਦੋਂ ਆ ਬੱਚਾ ਦੇਖਿਆ ਨਾ ਵੀ ਭਾਵੇਂ ਨਾਲ ਸੀ ਨਹੀਂ ਸੀ ਸਾਨੂੰ ਨਹੀਂ ਪਤਾ, ਦਾੜੀ ਮੁੱਛ ਆਈ ਨਹੀਂ ਵਿਚਾਰੇ ਦੇ, ਤੇ ਇਹਨੂੰ ਕਹਿੰਦੇ ਸਾਡੇ ਨਾਲ ਘਰ ਚੱਲ, ਤੇ ਇਹਨੂੰ ਘਰ ਲਿਆ ਕੇ ਇਹਨਾਂ ਨੇ ਟੌਰਚਰ ਕਰਨਾ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦਾ Ludhiana ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਗੁੰ/ਡਾ.ਗ/ਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਸਰੇਆਮ ਹੱਥਾਂ ਦੇ ਵਿੱਚ ਕਿਰਪਾਨਾਂ, ਦਾਤਰ ਫੜ ਕੇ ਜਿਹੜਾ ਹੈ ਇੱਕ ਦੂਜੇ ਤੇ ਵਾਰ ਕੀਤਾ ਗਿਆ ਹੈ। ਕਿਸ ਕਾਰਨਵਸ਼ ਕੀਤਾ ਗਿਆ ਹੈ, ਉਹ ਹਜੇ ਤੱਕ ਜਿਹੜਾ ਹੈ ਸਾਹਮਣੇ ਨਹੀਂ ਆਇਆ, ਪਰ ਇਹ ਤਸਵੀਰਾਂ ਨੇ ਜੋ ਤੁਸੀਂ ਦੇਖ ਰਹੇ ਹੋ। ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ। ਦਸ ਮਿੰਟ ਪਹਿਲਾਂ ਜਿਹੜਾ ਹੈ ਕਾਰਾ ਹੋਇਆ ਹੈ। ਹੱਥਾਂ ਦੇ ਵਿੱਚ ਜਿਹੜੀਆਂ ਜਨਾਨੀਆਂ ਸਨ, ਉਹਨਾਂ ਦੇ ਹੱਥਾਂ ਦੇ ਵਿੱਚ ਵੀ ਕਿਰਪਾਨ ਸੀ ਤੇ ਕਾਫੀ ਜਿਹੜਾ ਹੈ ਖੂਨ ਖਰਾਬਾ ਦੇਖਣ ਨੂੰ ਮਿਲਿਆ। ਮੌਕੇ ਤੇ ਪੁਲਿਸ ਹੁਣ ਪਹੁੰਚ ਚੁੱਕੀ ਹੈ। ਦੇਖਣਾ ਇਹ ਹੋਵੇਗਾ ਕਿ ਇਹ ਜਿਹੜੀ ਕ- ਅ, ਕਾਂਡ ਸਾਰਾ ਹੋਇਆ ਵੈ ਕਿਸ ਕਾਰਨ ਹੋਇਆ, ਬਟ ਜਿਹੜਾ ਹੈ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ਮੌਕੇ ਤੇ ਜਿਹੜੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਉਹ ਛਾਨਬੀਨ ਕਰ ਰਹੇ ਨੇ ਕਿ ਬੰਦੇ ਕਿੱਥੇ ਗਏ, ਕਿੱਥੇ ਫਰਾਰ ਹੋਏ। ਤੇ ਮੌਕੇ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਸ ਰਸਤੇ ਤੋਂ ਜਿਹੜੇ ਉਹ ਭੱਜੇ ਨੇ। ਸੋ ਮੌਕੇ ਤੇ ਜਿਹੜੀ ਇਹ ਪੁਲਿਸ ਪਹੁੰਚ ਚੁੱਕੀ ਹੈ, ਤਲਾਸ਼ੀ ਜਾਰੀ ਹੈ ਤੇ ਉਹਨਾਂ ਦੀ ਭਾਲ ਕਰ ਰਹੀ ਹੈ। ਜਿਹੜੇ ਮੁਜਰਮ ਨੇ, ਜਿਨ੍ਹਾਂ ਵੱਲੋਂ ਇਹ ਜਿਹੜਾ ਕਾਰਾ ਕੀਤਾ ਗਿਆ ਹੈ, ਉਹਨਾਂ ਦੀ ਭਾਲ ਜਾਰੀ ਹੈ ਤੇ ਪੁਲਿਸ ਮੁਸਤੈਦ ਹੈ। ਦਸ ਮਿੰਟਾਂ ਦੇ ਵਿੱਚ ਦ- ਤੁਹਾਨੂੰ ਦੱਸ ਦਈਏ ਕਿ ਜਿਹੜੀ ਅ, ਕੁਛ ਹੀ ਦੂਰੀ ਤੇ ਜਿਹੜਾ ਹੈ ਥਾਣਾ ਪੈਂਦਾ ਵੈ, ਬਟ ਕਾਫੀ ਜਿਹੜਾ ਲੇਟ ਪਹੁੰਚਦੀ ਹੈ ਪੁਲਿਸ। ਦਸ ਮਿੰਟ ਦੀ ਦੇਰੀ ਕਾਰਨ ਜਿਹੜਾ ਕਿ ਕਾਫੀ ਜਿਹੜਾ ਨੁਕਸਾਨ ਹੋ ਸਕਦਾ ਸੀ, ਲੋਕਾਂ ਦੇ ਵਿੱਚ ਵੀ ਵ- ਅ, ਜਿਹੜੀ ਹੈ ਤਲਵਾਰਾਂ ਵੱਜ ਸਕਦੀਆਂ ਸੀ, ਹੋਰ ਜਿਹੜੇ ਲੋਕ ਘਾਇਲ ਹੋ ਸਕਦੇ ਸਨ, ਕਿਉਂਕਿ ਸ਼ਰੇਆਮ ਜਿਹੜਾ ਹੈ ਦਾਤਰ ਹੱਥਾਂ ਦੇ ਵਿੱਚ ਫੜੇ ਹੋਏ ਸਨ ਉਹਨਾਂ ਨੇ, ਜਿਹਦੇ ਦੇ ਨਾਲ ਉਹ ਵਾਰਦਾਤ ਕਰਦੇ ਰਹੇ। ਦਸ ਮਿੰਟਾਂ ਤੱਕ ਜਿੱਥੇ ਸਿਵਲ ਹਸਪਤਾਲ ਦੇ ਬਾਹਰ ਗੁੰ/ਡਾ.ਗ/ਰਦੀ ਦਾ ਨੰਗਾ ਨਾਚ ਚੱਲਦਾ ਰਿਹਾ। ਇੱਥੋਂ ਦੀ ਦ- ਬਾ- ਅੰਦਰੋਂ ਜਿਹੜੇ ਉਹ ਆਂਦੇ ਨੇ, ਸੋ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਜਿਹੜੇ ਦੁਕਾਨਦਾਰ ਨੇ ਮੌਕੇ ਤੇ ਸੀਗੇ।
ਬਾਈ, ਥੋੜੀ ਦੇਰ ਪਹਿਲਾਂ ਹੋਇਆ ਕੀ?
भाई, लड़ाई हो रही थी, मैं जब आया। हाँ जी।
क्या हो रहा था जब आप पहुंचे हो यहाँ पे देखा?
तो मैं पहुंचा तो यहाँ एक बंदे को कृपाणों से मार रहे थे।
ਜੀ, ਸੋ ਇਹ ਲੋਕ ਨੇ, ਆਸ-ਪਾਸ ਦੇ ਦੁਕਾਨਦਾਰ ਨੇ, ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਹਾਂ। ਬਾਈ, ਹਜੇ ਤਲਵਾਰਾਂ ਚੱਲ ਰਹੀਆਂ ਸੀ, ਮੌਕੇ ਤੇ ਕੀ ਬਣਿਆ ਹੋਇਆ ਸੀ ਮਾਹੌਲ?
ਭਾਈ, ਮੈਨੂੰ ਨਹੀਂ ਪਤਾ, ਮੈਂ ਤਾਂ ਬੈਠਾ ਸੀਗਾ। ਜਦੋਂ ਲੜਾਈ ਹੋਈ, ਆਪਾਂ ਪਿੱਛੇ ਹੀ ਹੋ ਗਏ ਬਸ।
ਬਸ ਤਲਵਾਰਾਂ ਸਨ ਉਹਨਾਂ ਦੇ ਹੱਥਾਂ ਦੇ ਵਿੱਚ?
ਮੈਂ ਬੈਠਾ ਸੀਗਾ ਭਾਈ, ਮੈਂ ਯਾਰ ਐਵੇਂ।
ਲੋਕ ਕਤਰਾ ਵੀ ਰਹੇ ਨੇ ਬੋਲਣ ਤੋਂ।
ਮੇਰੇ ਸਾਹਮਣੇ ਹੋਇਆ ਇੱਥੇ, ਨੰਗੀ ਤਰਪਾਲ ਲੈ ਕੇ ਵੱਜੇ ਉਹਨੇ ਪਹਿਲੇ ਇੱਥੇ ਮਾਰਿਆ।
ਕੀ ਹੋਇਆ ਤੁਹਾਡੇ ਸਾਹਮਣੇ?
ਮੇਰੇ ਸਾਹਮਣੇ ਮੈਂ ਦੇਖ ਰਿਹਾ ਦੋ ਮੁੰਡੇ ਭੱਜੇ ਸੀਗੇ ਇੱਥੇ ਪਿੱਛੇ, ਜਦੋਂ ਕਿ ਮੈਂ ਦੇਖ ਰਿਹਾ ਇੱਕ ਨੇ ਪਹਿਲੇ ਸਿਰ ਦੇ ਵਿੱਚ ਮਾਰਿਆ, ਉਹਨੇ ਵਾਰ ਕੀਤਾ, ਉਹਦੇ ਸਿਰ ਤੇ ਟੱਕ ਲੱਗਿਆ, ਉਹ ਡਿੱਗ ਗਿਆ।
ਜੀ, ਹਾਂਜੀ ਹਾਂਜੀ
ਦੂਜੇ ਮੁੰਡੇ ਲੈ ਕੇ ਜਿਹੜਾ ਮੱਧਰਾ ਸੀ ਉਹਨੇ ਲੈ ਕੇ ਉਹਦੇ ਟੱਕ ਮਾਰਤੀ।
ਜੀ
ਇੰਨੇ ਨੂੰ ਉਹ ਭੱਜ ਲਏ ਉੱਥੇ। ਇੰਨੇ ਨੂੰ ਜਦੋਂ ਪਰਚਾ ਕਰਾਉਣ ਗਿਆ, ਜਦੋਂ ਦੇਖਿਆ ਪਹਿਲੇ ਕਿਰਪਾਨਾਂ ਥੱਲੇ ਡਿੱਗੀਆਂ ਤੇ ਇੰਨੇ ਨੂੰ ਉਹ ਭੱਜ ਲਏ ਉਧਰ ਨੂੰ ਸਾਰੇ ਹੀ।
ਹਾਂਜੀ। ਸੋ ਇਹ ਮੌਕੇ ਦੀ ਤਸਵੀਰਾਂ ਬਣੀਆਂ ਹੋਈਆਂ ਨੇ। ਕਾਫੀ ਜਿਹੜਾ ਹੈ ਗਾਹ ਪੈਂਦਾ ਵੈ, ਹੱਥਾਂ ਦੇ ਵਿੱਚ ਤਲ- ਅ, ਕਿਰਪਾਨਾਂ ਫੜੀਆਂ ਹੁੰਦੀਆਂ ਨੇ ਤੇ ਨੰਗੀਆਂ ਕਿਰਪਾਨਾਂ ਦੇ ਨਾਲ ਇੱਕ ਦੂਜੇ ਤੇ ਜਿਹੜੇ ਵਾਰ ਕੀਤੇ ਜਾਂਦੇ ਨੇ। ਲੋਕ ਜਿਹੜੇ ਲੋਕਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਬਣ ਜਾਂਦਾ ਵੈ। ਦੱਸਿਆ ਇਹ ਜਾ ਰਿਹਾ ਸੀ ਇੱਕ ਧਿਰ ਦੇ ਵੱਲੋਂ ਕਿ ਉਹਨਾਂ ਦੀ ਹੈਬੋਵਾਲ ਦੇ ਵਿੱਚ ਜਿਹੜੀ ਹੈ ਲੜਾਈ ਹੋਈ ਹੈ, ਕੋਈ ਘਰੇਲੂ ਜਿਹੜਾ ਹੈ ਉਹਨਾਂ ਦਾ ਮੁੱਦਾ ਸੀਗਾ, ਜਿਸ ਤੋਂ ਬਾਅਦ ਉਹ ਐਮ ਐਲ ਆਰ ਕਟਾਣ ਪਹੁੰਚੇ ਸਨ ਇੱਥੇ। ਤੇ ਉਸ ਤੋਂ ਬਾਅਦ ਜਿਹੜੀ ਇਹ ਦੂਜੀ ਪਾਰਟੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਦੂਜੀ ਪਾਰਟੀ ਜਿਨ੍ਹਾਂ ਨੇ ਪਹਿਲਾਂ ਮੇਰੇ ਤੇ ਹਮਲਾ ਕੀਤਾ ਸੀ, ਉਹ ਬਾਹਰ ਖੜੇ ਨੇ। ਉਸ ਤੋਂ ਬਾਅਦ ਭੱਜਦੇ ਹੋਏ ਬਾਹਰ ਆਉਂਦੇ ਨੇ, ਆਂਦੇ ਸਾਰੀ ਉਹਨਾਂ ਵੱਲੋਂ ਕਿੱਥੋਂ ਤੱਕ ਕਿਰਪਾਨਾਂ ਆ ਜਾਂਦੀਆਂ ਨੇ ਹੱਥਾਂ ਦੇ ਵਿੱਚ, ਜਿਸ ਤੋਂ ਬਾਅਦ ਪੂਰਾ ਜਿਹੜਾ ਹੈ ਨੰਗੀਆਂ ਕਿਰਪਾਨਾਂ ਦੇ ਨਾਲ ਲੋਕਾਂ ਦੇ ਉੱਤੇ ਜਿਹੜੇ ਵਾਰ ਕੀਤੇ ਜਾਂਦੇ ਨੇ। ਸੋ ਤੁਸੀਂ ਮੌਕੇ 'ਤੇ ਸੀਗੇ? ਤੁਸੀਂ ਸੀਗੇ? ਦੁਕਾਨ ਖੁੱਲੀ ਹੋਈ ਸੀ?
ਆਹੋ, ਦੁਕਾਨ ਖੁੱਲੀ ਹੋਈ ਸੀ ਭਾਈ। ਸਾਨੂੰ ਨਹੀਂ ਪਤਾ ਵੀ ਇਹ ਕੌਣ ਨੇ ਕੌਣ ਨਹੀਂ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ।
ਪਰ ਹੱਥਾਂ ਦੇ ਵਿੱਚ ਕਿਰਪਾਨਾਂ ਸੀਗੀਆਂ?
ਉਹ ਉਧਰ ਹੀ ਪਰੇ ਲੜੇ ਨੇ, ਇੱਥੇ ਨਹੀਂ ਲੜੇ, ਉਧਰ ਹੀ ਲੜੇ, ਅੱਗੇ ਅੱ ਪਿੱਛੇ ਲੜੇ ਨੇ ਉੱਧਰ।
ਸੋ ਪੁਲਿਸ ਮੁਲਾਜ਼ਮਾਂ ਤੋਂ ਵੀ ਪੁੱਛਾਂਗੇ, ਨੇੜੇ ਲੱਗਦੇ ਥਾਣੇ ਤੋਂ ਵਿੱਚ ਵੀ ਜਾਵਾਂਗੇ, ਐਸਐਚਓ ਸਾਹਿਬ ਤੋਂ ਪੁੱਛਾਂਗੇ ਕਿ ਕੀ ਬੰਦੇ ਜਿਹੜੇ ਆ ਰਾਉਂਡ ਅਪ ਕੀਤੇ ਗਏ ਜਾਂ ਨਹੀਂ, ਜੇ ਉਹ ਫੜੇ ਗਏ ਤਾਂ ਕਿਉਂ ਜਿਹੜਾ ਇਹ ਵਾਕਿਆ ਇਨਸੀਡੈਂਟ ਜਿਹੜਾ ਹੈ ਕਿਉਂ ਹੋਇਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝਾ ਕਰਾਂਗੇ ਅ, ਕਰਾਂਗੇ ਤੇ ਜੁੜੇ ਰਹੋ Ludhiana Live ਦੇ ਨਾਲ।
ਹੋਇਆ ਕਿ ਸੀ ਪਰਚਾ ਕਰਾਉਣ ਆਏ ਸੀਗੇ, ਉਹ ਬਾਅਦ ਇਹਨਾਂ ਦੇ ਸਾਹਮਣੇ ਪਬਲਿਕ ਸਾਨੂੰ ਮਾਰਨ ਲੱਗ ਗਏ, ਸੱਟ ਮਾਰ ਸੱਟ- ਸੱਟਾਂ ਮਾਰਨ ਲੱਗ ਗਏ ਨਜਾਇਜ਼।
ਅੱਛਾ। ਅੱਛਾ ਅੱਛਾ ਜੀ, ਕਿਹਦੇ ਮਾਰਨ ਲੱਗ ਪਏ?
ਯਾਰ ਦੋਸਤ ਹੀ ਹੈਗਾ ਮਹੱਲੇ, ਗਲੀ ਮਹੱਲੇ 'ਚ ਆ। ਚਲੋ ਮੈਂ ਕਿਹਾ ਪ- ਲੜਾਈ ਹੁਣ ਪਤਾ ਨਹੀਂ, ਪਹਿਲਾਂ ਹੈਬੋਵਾਲ ਮਾਰੇ ਸੀਗੇ ਉਹਨਾਂ ਨੇ।
ਲੜਾਈ ਹੋਈ ਕਿਉਂ ਸੀ? ਅੱਛਾ।
ਫਿਰ ਇੱਥੇ ਆ ਕੇ ਮਾਰਨ ਲੱਗ ਗਏ।
ਕਿੰਨੇ ਬੰਦਿਆਂ ਦੇ ਮਾਰੇ?
ਵੀ ਲੈ ਗਏ ਨਾਲ ਹੀ ਚੱਕ।
ਤਿੰਨ ਚਾਰ ਜਣੇ।
ਬੜੀ ਮੁਸ਼ਕਲ ਛਡਾਇਆ ਜੀ।
ਮੈਨੂੰ ਲੈ ਗਏ ਸੀਗੇ ਨਾਲ।
ਬੱਚਾ ਲੈ ਗਏ ਸੀ ਨਾਲ, ਕਿਰਪਾਨਾਂ ਚੱਲਦੀਆਂ ਸੀ, ਜਵਾਕ ਨਾਲ ਲੱਗੇ ਭਾਜੀ।
ਮੇਰਾ ਨਾਮ ਰਿਤਿਕ।
ਤੇ ਜਵਾਕ ਭੱਜਦੇ ਸੀ ਤੇ ਜਵਾਕ ਉਹਨਾਂ ਨੇ ਜਦੋਂ ਫੜਿਆ ਨਾ।
ਅੱਛਾ ਰਿਤਿਕ, ਹੋਇਆ ਕੀ ਸੀ?
ਇਹਨਾਂ ਦੇ ਕੋਈ ਆਪਸੀ ਲੜਾਈ ਸੀ, ਮੈਨੂੰ ਲੈ ਕੇ ਨਾਲ ਚੱਕ ਕੇ ਕਹਿੰਦੇ ਤੂੰ ਨਾਲ ਸੀਗਾ।
ਨਹੀਂ, ਤੂੰ ਨਾਲ ਸੀਗਾ ਵੈਸੇ?
ਮੈਂ ਨਾਲ ਨਹੀਂ ਸੀਗਾ, ਮੈਂ ਇੱਥੇ ਕੁਲਚੇ ਖਾਣ ਆਈ ਭਾਈ।
ਅੱਛਾ, ਤੈਨੂੰ ਨਜਾਇਜ਼ ਹੀ ਤੇਰੇ ਮਾਰਿਆ ਵੀ ਉਹਨਾਂ ਨੇ?
ਮੈਨੂੰ ਨਜਾਇਜ਼ ਲੈ ਗਏ। ਮਾਰਨ ਲੱਗੇ ਸੀਗੇ, ਮੁਲਾਜ਼ਮ ਆ ਗਏ ਮੌਕੇ ਤੇ।
ਅੱਛਾ,
ਤੇ ਛਡਾਇਆ ਕਿਹਨੂੰ ਤੈਨੂੰ ਜਦੋਂ ਨਾਲ ਲੈ ਗਏ?
ਛਡਾਇਆ ਭਾਈ ਆ ਕੇ।
ਪਬਲਿਕ ਨੇ ਛਡਾਇਆ।
ਬੰਦੇ ਸੀਗੇ ਚਾਰ ਪੰਜ ਜਾਣੇ ਸੀਗੇ ਵੱਡੇ ਵੱਡੇ।
ਤਿੰਨ ਚਾਰ ਲੇਡੀਜ਼ ਵੀ ਸੀਗੀ।
ਕਿਰਪਾਨਾਂ ਹੈਗੀਆਂ ਭਾਈ, ਕਹਿੰਦੇ ਤੇਰੇ ਆਹੋ ਹਾਂਜੀ, ਕਹਿੰਦੇ ਨਾਲ ਚੱਲਣੇ ਤਾਂ ਤੇਰੇ ਮੂੰਹ ਤੇ ਮਾਰਾਂਗੇ।
ਚੂੜੇ ਵਾਲੀ ਕੁੜੀ ਸੀ ਕੋਈ?
ਲਾਈਨਾਂ ਵਾਲਾ ਟੋਪ ਆਇਆ ਉਹਨੇ ਬਾਈ।
ਅੱਛਾ, ਤੇ ਉਹਨਾਂ ਕੋਲ ਹਥਿਆਰ ਸੀਗੇ?
ਹਾਂਜੀ।
ਕਿਹੜੇ ਹਥਿਆਰ ਸੀਗੇ?
ਖੰਡੇ ਸੀਗੇ ਭਾਈ, ਵੱਡੇ ਵੱਡੇ ਕਿਰਪਾਨਾਂ।
ਬਾਈ, ਹੋਇਆ ਕੀ ਸੀ?
ਹਾਂਜੀ, ਮੇਰਾ ਨਾਮ ਰਿਤਿਕ ਆ ਭਾਈ। ਕੀ ਗੱਲ ਹੋਈ, ਲੜਾਈ ਕਿਸ ਤਰ੍ਹਾਂ ਹੋਈ? ਲੜਾਈ ਭਾਈ ਉਹਨਾਂ ਦੀ ਹੋਈ ਸੀ, ਮੇਰੀ ਕੋਈ ਲੜਾਈ ਨਹੀਂ ਹੋਈ ਸੀ। ਮੈਨੂੰ ਨਾਲ ਲੈ ਕੇ ਜਾ ਕੇ ਕਹਿੰਦੇ ਤੂੰ ਦੱਸ ਨਹੀਂ ਤੇਰੇ ਮਾਰਾਂਗੇ ਅਸੀਂ। ਅੱਛਾ। ਹਾਂਜੀ।
ਕੀ ਕਹਿੰਦੇ, ਨਾਲ ਹੋ ਤੁਸੀਂ?
ਹਾਂਜੀ, ਕਹਿੰਦੇ ਤੁਸੀਂ ਨਾਲ ਆ।
ਫਿਰ ਪੁਲਿਸ ਨੇ ਬਚਾਇਆ?
ਹਾਂਜੀ।
ਬਾਈ, ਇਹ ਲੜਾਈ ਹੋਈ ਕਿਉਂ ਸੀ?
ਇਹ ਲੜਾਈ ਪਹਿਲਾਂ ਹੈਬੋਵਾਲ ਹੋਈ ਸੀਗੀ, ਹੈਬੋਵਾਲ ਵੀ ਕੁੱਟਿਆ ਇਹਨਾਂ ਨੇ। ਮੈਂ ਕਿਹਾ ਚਲੋ ਪਰਚਾ ਕਰਾ ਦਿੰਨੇ ਆ। ਪਰਚਾ ਕਰਾਉਣਗੇ, ਇੱਥੇ ਪਹਿਲਾਂ ਖੜੇ ਘੇਰ ਕੇ।
ਕਿਹੜੇ ਪਰਚਾ ਕਰਾਉਣ ਆਏ ਸੀ, ਨਾਂ ਕੀ ਉਹਨਾਂ ਦਾ?
ਉਹ ਸ਼ੈਂਕੀ ਮੁੰਡਾ ਹੈਗਾ ਇੱਕ, ਦੋਨੇ ਭਰਾ ਹੈਗੇ ਰਿਸ਼ਤੇਦਾਰ 'ਚ ਪਰਚਾ ਕਰਾ ਲੱਗੇ, ਫਿਰ ਇੱਥੇ ਆ ਕੇ ਕੁੱਟਣ ਲੱਗ ਗਏ।
ਜੀ। ਕਿਹਨੂੰ?
ਉਹ ਮੁੰਡਿਆਂ ਨੂੰ, ਜਿੱਥੇ ਪਹਿਲਾਂ ਹੈਬੋਵਾਲ ਕੁੱਟਿਆ, ਫਿਰ ਇੱਥੇ ਆ ਕੇ ਕੁੱਟਣ ਲੱਗ ਗਏ। ਚਾਰ ਪੰਜ ਜਨਾਨੀਆਂ ਸੀ।
ਜਿਹੜੇ ਦੋਵੇਂ ਭਰਾ ਨੇ, ਇੱਕ ਦੇ ਸੱਟਾਂ ਵੀ ਵੱਜੀਆਂ ਹੋਈਆਂ ਨੇ।
ਦੋ, ਹਾਂ, ਉਹਦੇ ਉਹਦੇ ਜ਼ਿਆਦਾ ਮਾਰੀਆਂ ਇੱਥੇ ਉਹਦੇ ਹੈਬੋਵਾਲ ਵੀ ਮਾਰੀਆਂ, ਇੱਥੇ ਵੀ ਮਾਰੀਆਂ ਉਹਨਾਂ ਨੇ।
ਜੀ। ਅੱਛਾ, ਫਿਰ ਦੂਜੀ ਪਾਰਟੀ ਦੁਬਾਰਾ ਇੱਥੇ ਉਹ ਵੀ ਐਮਐਲਆਰ ਕਰਾਉਣ ਆਈ ਸੀ?
ਹਮਲਾ ਕੀ, ਕੁੱਟਣ ਹੀ ਆਏ ਸੀਗੇ ਉਹ ਵੀ ਦੁਬਾਰਾ।
ਦੋਵਾਂ ਦੇ ਕੋਲ ਕਿਰਪਾਨਾਂ ਸਨ, ਉਹ ਵੀ ਨੰਗੀਆਂ?
ਸਾਰਿਆਂ ਕੋਈ
ਸਾਰੇ ਕੋਲ ਹੀ ਸੀਗੀਆਂ, ਸਾਡੇ ਕੋਲ ਕੁਛ ਨਹੀਂ ਸੀ। ਅਸੀਂ ਤਾਂ ਪਰਚਾ ਕਰਾਉਣ ਆਏ ਸੀਗੇ।
ਕੁੜੀ ਨੇ ਚੂੜਾ ਪਾਇਆ ਸੀ, ਉਹ ਕੌਣ?
ਉਹ ਵੀ ਉਹਨਾਂ ਦੇ ਨਾਲ ਹੀ ਸੀਗੀ ਉਹ।
ਅੱਛਾ, ਦੋਵੇਂ ਭਰਾ ਨੇ ਜੋ?
ਹਾਂਜੀ ਹਾਂਜੀ,
ਦੋ ਲੇਡੀਜ਼ਾਂ ਸੀਗੀਆਂ।
ਦੋ ਲੇਡੀਜ਼।
ਉਹਨਾਂ ਨੇ ਪਹਿਲੇ ਤਿਆਰੀ
ਮੌਕੇ ਤੇ ਸੀਗੇ ਤੁਸੀਂ?
ਹਾਂ ਭਾਜੀ, ਅਸੀਂ ਨਾ ਇੱਥੇ ਬੈਠੇ ਆਪਣਾ ਆਟੋ ਆਟੋ ਚਲਾਉਂਦੇ ਹਾਂ ਅਸੀਂ, ਆਟੋ ਵਗੈਰਾ ਰੈਂਟ ਤੇ ਵੀ ਦਿੱਤੇ ਆ, ਇੱਥੇ ਹੀ ਬਹਿੰਦੇ ਉੱਠਦੇ ਆ। ਤੇ ਜਦੋਂ ਉਹਨਾਂ ਨੇ ਕਿਰਪਾਨਾਂ ਕਰਪੂਨਾਂ ਮਾਰਤੀਆਂ, ਚਲੋ ਆਪਸ 'ਚ ਲੜ ਰਹੇ ਸੀ, ਅਸੀਂ ਵਿੱਚ ਨਹੀਂ ਗਏ। ਜਦੋਂ ਆ ਬੱਚਾ ਦੇਖਿਆ ਨਾ ਵੀ ਭਾਵੇਂ ਨਾਲ ਸੀ ਨਹੀਂ ਸੀ ਸਾਨੂੰ ਨਹੀਂ ਪਤਾ, ਦਾੜੀ ਮੁੱਛ ਆਈ ਨਹੀਂ ਵਿਚਾਰੇ ਦੇ, ਤੇ ਇਹਨੂੰ ਕਹਿੰਦੇ ਸਾਡੇ ਨਾਲ ਘਰ ਚੱਲ, ਤੇ ਇਹਨੂੰ ਘਰ ਲਿਆ ਕੇ ਇਹਨਾਂ ਨੇ ਟੌਰਚਰ ਕਰਨਾ ਸੀ ਵੀ ਤੂੰ ਉਹਨਾਂ ਦੇ ਨਾਲ ਸੀ, ਇਹਨੂੰ ਘਰ ਲਿਆ ਕੇ ਟੌਰਚਰ ਕਰਨਾ ਸੀ। ਇਸ ਕਰਕੇ ਅਸੀਂ ਬਾਕੀ ਸਾਰੀ ਪਬਲਿਕ ਨੂੰ ਆਵਾਜ਼ ਮਾਰਿਆ ਵੀ ਭਾਈ ਦੇਖੋ, ਉਹਦੇ ਤਾਂ ਕਿਰਪਾਨਾਂ ਮਾਰਤੀਆਂ ਜਵਾਕ ਦੇ ਨਾਲ ਵਿਚਾਰੇ ਦੇ, ਨਾ ਦਾੜੀ ਨਾ ਮੁੱਛ, ਨੇ ਕੀ ਲੜਨਾ ਇਹਦੇ ਵਿਚਾਰੇ ਦੇ ਕਿਰਪਾਨਾਂ ਨਾ ਵੱਜ ਜਾਣ। ਇਸ ਕਰਕੇ ਅਸੀਂ ਪਿੱਛੇ ਭੱਜ ਗਏ। ਜਦੋਂ ਭੱਜਿਆ ਹੀ ਇਹਨੂੰ ਛੜਾਇਆ, ਨਾਲ ਹੀ ਐਸਐਚਓ ਸਾਹਿਬ ਆ ਗਏ, ਉਹਨਾਂ ਨੇ ਆਪਣੀ ਟੀਮ ਦੇ ਨਾਲ ਸਾਰੀ ਨਾਲ ਪਬਲਿਕ ਨੇ ਸਾਥ ਦਿੱਤਾ।
ਫੜੇ ਗਏ ਬੰਦੇ?
ਸਾਰੇ ਫੜ ਲਏ ਸਾਰੇ। ਇੱਕ ਰੈੱਡ ਟੀ-ਸ਼ਰਟ ਵਾਲੀ ਕੋਈ ਲੇਡੀ ਸੀਗੀ, ਉਹ ਨਹੀਂ ਹੱਥ ਆਈ, ਬਾਕੀ ਸਾਰੇ ਫੜ ਲਏ। ਹਾਂਜੀ ਹਾਂਜੀ।
ਇੱਕ ਲੇਡੀ ਜਿਹੜੀ ਚੂੜੇ ਵਾਲੀ ਹੈ, ਉਹ
ਚੂੜੇ, ਹਾਂ, ਚੂੜੇ ਵਾਲੀ।
ਚੂੜੇ ਵਾਲੀ।
ਨਾਮ ਨਹੀਂ ਪਤਾ ਸਰ, ਸਾਵਲੇ ਰੰਗ ਦੀ ਲੇਡੀਜ਼ ਆ ਉਹ, ਨਾਮ ਵੀ ਨਹੀਂ ਪਤਾ ਭਾਈ। ਇਹ ਤਾਂ ਪਰਚਾ ਕਰਾਉਣ ਆਏ ਸੀਗੇ, ਮੈਂ ਚਾਹ ਪੀ ਰਿਹਾ ਸੀ ਇੱਥੇ ਖੜਾ ਅੰਦਰੋਂ, ਮੈਂ ਪਾਰਕਿੰਗ 'ਚ ਕੰਮ ਕਰਦਾ। ਉਹ ਤਾਂ ਪੰਜ ਜਣੇ ਸੀਗੇ, ਤਿੰਨ ਲੇਡੀ ਸੀ, ਦੋ ਮੁੰਡੇ ਸੀਗੇ, ਠੀਕ ਹੈ। ਹਾਂਜੀ, ਉਹ ਤਾਂ ਇਹ ਤਾਂ ਅੰਦਰ ਪਰਚਾ ਕਰਾਉਣ ਜਾ ਹੀ ਰਹੇ ਸੀ ਅਜੇ। ਉਹਨਾਂ ਨੇ ਪਹਿਲੇ ਹੀ ਤਿਆਰੀ ਖਿੱਚ ਲਈ, ਉਹਨਾਂ ਨੇ ਕਿਰਪਾਨਾਂ ਕੱਢੀਆਂ ਅੰਦਰੋਂ, ਇਹਨਾਂ ਦੇ ਮਾਰਨ ਲੱਗੇ, ਇਹਨੇ ਬਚਾਅ ਕਰ ਲਿਆ ਆਪਣਾ, ਇਹ ਇੱਥੇ ਸਾਈਡ ਤੇ ਖੜ ਗਿਆ। ਜਿਹੜਾ ਦੂਜਾ ਮੁੰਡਾ ਸੀ ਵਾਈਟ ਟੀ-ਸ਼ਰਟ ਵਾਲਾ ਜਿਹੜਾ ਅੰਦਰ ਭੱਜਿਆ ਵਾ, ਉਹਦੇ ਮਾਰੀਆਂ ਉਹਨਾਂ ਨੇ, ਉੱਥੇ ਲਟਾ ਕੇ ਮਾਰਿਆ ਉਹਨੂੰ ਵਿਚਾਰੇ ਨੂੰ। ਉਹ ਹੋ ਗਿਆ ਭਾਈ ਪੰਦਰਾਂ ਵੀਹ ਮਿੰਟ ਹੀ ਹੋ ਗਏ ਆ, ਅੱਧਾ ਘੰਟਾ। ਉਹ ਜਦੋਂ ਪਰਚਾ ਕਰਾ ਕੇ ਉਦੋਂ ਤਾਂ ਉੱਥੇ ਲੜਨ ਲੱਗ ਗਏ, ਮੁੜ ਕੇ ਆ ਗਏ, ਇਹਨੂੰ ਵੀ ਮਾਰਨ ਲੱਗੇ ਸੀਗੇ। ਪੁਲਿਸ ਟਾਈਮ ਨਾਲ ਆ ਗਈ ਸੀ? ਹਾਂ, ਉਹ ਬਾਅਦ ਚੋਂ ਆਏ ਆ।
ਤੇ ਕਿੰਨੇ ਮਿੰਟ ਤੱਕ ਜਿਹੜਾ ਹੈ ਗੁੰਡਾਗਰਦੀ ਦੇਖਣ ਨੂੰ ਮਿਲੀ?
ਗੁੰਡਾਗਰਦੀ ਭਾਜੀ ਇੱਥੇ ਚੱਲੀ ਤਾਂ ਦਸ ਕੁ ਮਿੰਟ ਚੱਲਦੀ ਰਹੀ ਆ। ਕਿਰਪਾਨਾਂ ਕਦੀ ਉਹ ਆਪਣਾ ਦੂਜੀ ਪਾਰਟੀ ਉਧਰ ਨੂੰ ਭੱਜਦੀ ਸੀ, ਇਹ ਕਿਰਪਾਨਾਂ ਲੈ ਕੇ ਪਿੱਛੇ ਭੱਜਦੇ ਸੀ, ਮੁੜ ਕੇ ਉਹਨਾਂ ਨੇ ਕਿਰਪਾਨਾਂ ਕੱਢ ਲਈਆਂ, ਇੱਧਰ ਨੂੰ ਆਏ, ਪਬਲਿਕ ਇੱਧਰ ਨੂੰ ਆਏ। ਫਿਰ ਇੱਥੇ ਇੱਕ
ਤੇ ਪਹਿਲਾਂ ਹੀ ਤਿਆਰੀ ਖਿੱਚ ਕੇ ਆਏ ਹੋਏ ਸੀ ਕਿ ਦੋਵਾਂ ਪਾਰਟੀ ਦੇ ਕੋਲ ਪਹਿਲਾਂ ਹੀ?
ਭਾਜੀ ਤਿਆਰੀ ਦੋਨੇ ਆ, ਦੋਨੋਂ ਪਾਰਟੀਆਂ ਕੋਲ ਕਿਰਪਾਨਾਂ ਸੀ ਬਰਾਬਰ ਦੀਆਂ।
ਇਹ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਇਹ ਕੋਈ ਸ਼ਿਵਾਨੀ ਨਾਂ ਦੀ ਲੜਕੀ ਹੈਗੀ ਆ ਤੇ ਉਹਦਾ ਆਪਣੇ ਹਸਬੈਂਡ ਨਾਲ ਕੋਈ ਡਿਸਪਿਊਟ ਹੈਗਾ।
ਜੀ।
ਉਹਦੇ ਸਬੰਧ 'ਚ ਪਹਿਲਾਂ ਇਹਨਾਂ ਦਾ ਹੁਣ ਅੱਠ ਨੰਬਰ ਥਾਣੇ ਦੇ ਵਿੱਚ ਕੋਈ ਆਪਸ 'ਚ ਫੈਸਲਾ ਹੋਇਆ ਸੀ, ਉੱਥੇ ਇਹਨਾਂ ਦਾ ਝਗੜਾ ਹੋ ਗਿਆ ਸੀ ਕੋਈ।
ਠੀਕ ਹੈ ਜੀ। ਅੱਛਾ ਜੀ।
ਉੱਥੋਂ ਬਾਅਦ ਇੱਥੇ ਮੈਡੀਕਲ ਕਰਾਉਣ ਇੱਥੇ ਦੁਬਾਰਾ ਲੜ ਪਏ ਸੀ।
ਜੀ ਸਰ, ਹਸਬੈਂਡ ਵਾਈਫ ਆਪਸ 'ਚ ਲੜੇ ਆ ਇਸ ਤਰੀਕੇ ਨਾਲ?
ਨਹੀਂ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਹੋਰ ਨਾਲ ਸੀਗੇ।
ਰਿਸ਼ਤੇਦਾਰ ਆਪਸ 'ਚ ਲੜੇ।
ਹਾਂਜੀ ਹਾਂਜੀ,
ਇਹ ਉਹ ਹਸਬੈਂਡ ਦੇ ਰਿਸ਼ਤੇਦਾਰ ਹੈ ਜੇ ਉਹਦੀ ਵਾਈਫ?
ਉਹ ਹਲੇ ਵੈਰੀਫਾਈ ਕਰ ਰਹੇ ਹਾਂ ਜਸਟ ਹੁਣ
ਵੈਰੀਫਾਈ। ਕਿੰਨੇ ਕੁ ਬੰਦੇ ਤੁਸੀਂ ਹਿਰਾਸਤ 'ਚ ਲੈ ਲਏ ਆ ਹੁਣ?
ਕਰ ਰਹੇ ਹਾਂ, ਹਲੇ ਵੈਰੀਫਾਈ ਜੀ, ਹਲੇ ਚੈੱਕ ਕਰ ਰਹੇ ਹਾਂ।
ਵੈਰੀਫਾਈ ਕਰ ਰਹੇ ਹੋ।
ਹੁਣੇ ਜਸਟ ਹੋਇਆ ਸੀ, ਉਹ ਜਾ ਕੇ ਆਏ ਹਸਪੀਟਲ ਮੈਂ।
ਇਹ ਸਰ
ਅੱਛਾ, ਕੋਈ ਹਥਿਆਰ ਵੀ ਮਿਲੇ ਜੀ ਇਹਨਾਂ ਕੋਲ?
ਹਾਂਜੀ,
ਜਿਸ ਤਰ੍ਹਾਂ ਸੁਣਨ ਨੂੰ ਆਇਆ ਵੀ ਲੇਡੀਜ਼ ਵੀ ਕਿਰਪਾਨ ਚਲਾ ਰਹੀ ਆ, ਜੈਂਟਸ ਤਾਂ ਚਲੋ ਆਪਸ 'ਚ ਲੜਨ ਝੜਦੇ ਨੇ।
ਚਲੋ ਦੇਖਦੇ ਹਾਂ ਆਪਾਂ, ਵੈਰੀਫਾਈ ਕਰਦੇ ਹਾਂ ਕੀ ਹੈਗਾ।
ਜੀ ਜੀ ਜੀ।
ਜੋ ਸਾਨੂੰ ਸਸਪੈਕਟਡ ਬੰਦੇ ਲੱਗੇ ਸੀ ਅਸੀਂ ਉਹਨਾਂ ਨੂੰ ਦੇਖਿਆ, ਬਾਕੀ ਵੈਰੀਫਾਈ ਕਰ ਰਹੇ ਹਾਂ ਕੀ ਹੈਗਾ।
ਸਰ, ਮਤਲਬ ਇਹ ਘਰੇਲੂ ਝਗੜਾ ਸੀਗਾ ਜੀ, ਮਤਲਬ ਸਿਵਲ ਮੈਡੀਕਲ ਕਰਾਉਣ ਆਏ ਤੇ ਫਿਰ ਆਪਸ 'ਚ ਲੜ।
ਘਰੇਲੂ, ਹਾਂਜੀ। ਪਹਿਲਾਂ ਹੀ ਅੱਠ ਨੰਬਰ ਥਾਣੇ 'ਚ ਲੜੇ ਜਾਂ ਹੈਬੋਵਾਲ ਉੱਧਰ ਵੀ ਦੋ ਲੜੇ, ਉਸ ਤੋਂ ਬਾਅਦ ਇੱਥੇ ਹੁਣ ਮੈਡੀਕਲ ਕਰਾਉਣ ਆਏ ਦੁਬਾਰਾ ਝਗੜਾ ਹੋਇਆ ਇਹਨਾਂ ਦਾ।
ਅੱਛਾ ਜੀ, ਤੇ ਸਰ ਇਹਦੇ 'ਚ ਸਿਵਲ ਹਸਪੀਟਲ ਦਾ ਤਾਂ ਨਹੀਂ ਕੋਈ ਨੁਕਸਾਨ ਹੋਇਆ ਸਰਕਾਰੀ ਸੰਪਤੀ?
ਨਹੀਂ ਜੀ, ਨਹੀਂ ਨਹੀਂ, ਬਾਹਰ ਹੋਈ ਝਗੜਾ, ਬਾਹਰ ਹੋਇਆ ਇਹ।
ਅੱਛਾ, ਬਾਹਰ ਹੋਇਆ ਸਿਵਲ ਹਸਪੀਟਲ।
ਹਾਂ ਹਾਂਜੀ ਹਾਂਜੀ ਹਾਂਜੀ, ਅਸੀਂ ਉਹ ਹਲੇ ਕਰ ਰਹੇ ਹਾਂ, ਸਸਪੈਕਟਡ ਨੇ, ਸਾਨੂੰ ਨਹੀਂ ਪਤਾ ਕਿਹੜੇ ਹੈਗੇ, ਜਿਹੜੇ ਸਾਨੂੰ ਸ਼ੱਕੀ ਲੱਗੇ ਸੀ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਉਹਦੇ ਵਿੱਚ ਦੋਸ਼ੀ ਕਿਹੜੇ ਤੇ ਜਨਰਲ ਕਿਹੜੇ ਆ, ਬਾਅਦ 'ਚ ਦੇਖਾਂਗੇ।
ਤੇ ਮੌਕੇ 'ਤੇ ਤੁਸੀਂ ਪਹੁੰਚ ਗਏ? ਕਿੰਨੇ ਕੁ ਬੰਦੇ ਵੈਰੀਫਾਈ ਕਰ ਲਏ? ਉਹ ਅਰੈਸਟ। ਠੀਕ ਹੈ ਸਰ, thank you.
ਤਸਵੀਰਾਂ ਦੇ ਵਿੱਚ ਜਿਹੜੇ ਛਾਣਬੀਨ ਜਾਰੀ ਹੈ ਕਿ ਜਿਹੜੇ ਬੰਦੇ ਸਨ ਉਹ ਕੌਣ ਸਨ ਜਿਨ੍ਹਾਂ ਨੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਖਰਾਬ ਕੀਤੀ। ਹੱਥਾਂ ਦੇ ਵਿੱਚ ਸ਼ਰੇਆਮ ਦਾਤਰ ਲੈ ਕੇ ਜਿਹੜੇ ਆ ਘੁੰਮਦੇ ਹੋਏ ਨਜ਼ਰ ਆਏ ਤੇ ਉੱਥੇ ਹੀ ਇੱਕ ਦੂਜੇ ਤੇ ਵਾਰ ਕੀਤਾ ਜੋ ਸਾਡੇ ਕੈਮਰੇ ਵਿੱਚ ਰਿਕਾਰਡ ਹੋਈਆਂ। ਦੱਸਿਆ ਇਹ ਜਾ ਰਿਹਾ ਸੀ ਉਹਨਾਂ ਦੇ ਵੱਲੋਂ ਕਾਫੀ ਦੇਰ ਤੋਂ ਜਿਹੜੇ ਸਿਵਲ ਹਸਪਤਾਲ ਦੇ ਵਿੱਚ ਐਮਐਲਆਰ ਕਟਾਉਣ ਲਈ ਪਹੁੰਚੇ ਹੋਏ ਸੀ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਉਹ ਉਹਨਾਂ ਦੀ ਪਹਿਲਾਂ ਵੀ ਲੜਾਈ ਹੋਈ ਹੈ, ਉਹਦੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਦੂਜੇ ਪਾਸੇ ਦੂਜੇ ਪਾਸੇ ਜਿਹੜੀ ਹੈ ਤਸਵੀਰ ਤੁਹਾਨੂੰ ਸਾਂਝਾ ਕਰ ਰਹੇ ਹਾਂ, ਪੁਲਿਸ ਮੁਲਾਜ਼ਮ ਜਿਹੜੇ ਮੁਸਤੈਦ ਖੜੇ ਨੇ ਤੇ ਚਾਰੋਂ ਪਾਸੇ ਮਹੱਲੇ ਦੇ ਵਿੱਚ ਜਿਹੜੀ ਹੈ ਛਾਨਬੀਨ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਲੋਕਾਂ ਦੇ ਵਿੱਚ ਜਿਹੜੀ ਹੈ ਦਹਿਸ਼ਤ ਦੇਖਣ ਨੂੰ ਮਿਲ ਰਹੀ ਹੈ, ਲੋਕ ਜਿਹੜੇ ਨੇ ਸਹਿਮ ਗਏ ਨੇ ਕਿਉਂਕਿ ਹੱਥਾਂ ਦੇ ਵਿੱਚ ਜਿੱਦਾਂ ਕਿ ਜਿਹੜੇ ਦਾਤਰ ਕਿਰਪਾਨ ਫੜੇ ਹੋਏ ਸੀ, ਇੱਕ ਦੂਜੇ ਦੇ ਜਿਹੜੇ ਵਾਰ ਕਰਦੇ ਹੋਏ ਨਜ਼ਰ ਆਏ।
ਤੇ ਜਿਹੜੇ ਮੌਕੇ ਤੇ ਪੁਲਿਸ ਪਹੁੰਚੇ ਨੇ, ਉਹਨਾਂ ਵੱਲੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਜਿਹੜਾ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੌਣ ਸੀਗੇ। ਸੋ ਇਹ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤੇ
ਕਰ ਰਹੇ ਹੋ ਕਵਰ
ਬਹੁਤ ਚਲੇ ਗਏ।
ਤੇ ਉਹ ਫੜਨ ਗਏ ਹੋਏ ਨੇ। ਮੌਕੇ ਤੇ ਪੁਲਿਸ ਪਹੁੰਚ ਗਈ ਸੀ, ਪਰ ਜਿਹੜਾ ਦਸ ਮਿੰਟਾਂ ਦੇ ਵਿੱਚ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਉਹ ਕਾਫੀ ਜਿਹੜਾ ਹੈ ਭਿਆਵਰ ਤਸਵੀਰ ਸੀਗੀ। ਤੇ ਬਣੇ ਰਹੋ Ludhiana Live ਦੇ ਨਾਲ, ਅਗਲੀ ਤਸਵੀਰ ਜਿਹੜੀ ਅਪਡੇਟ ਹੈ ਉਹ ਤੁਹਾਡੇ ਨਾਲ ਲੈ ਕੇ ਰੂਬਰੂ ਹੋਵਾਂਗੇ ਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਪੁਲਿਸ ਵੱਲੋਂ ਅਮਲ ਤੇ ਲਿਆਂਦੀ ਜਾ ਰਹੀ ਹੈ। ਤੇ ਦੇਖਣਾ ਇਹ ਹੋਵੇ ਕਦੋਂ ਤੱਕ ਜਿਹੜੇ ਬੰਦੇ ਰਾਉਂਡ ਅਪ ਕੀਤੇ ਜਾਂਦੇ ਨੇ। ਤੇ ਜੁੜੇ ਰਹੋ Ludhiana Live ਦੇ ਨਾਲ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।